ਭਾਬੀ, ਇਹ ਕੀ ਕਰਨ ਡੇ ਤੁਸੀਂ? ਛੱਡੋ, ਛੱਡੋ ਭਾਬੀ, ਕੀ ਕਰਨ ਡੇ ਤੁਸੀਂ?
ਨਹੀਂ, ਤੂੰ ਕਹਿੰਦੀ ਸੀ ਨਾ ਮੈਨੂੰ ਗੱਡੀ ਚਾਹੀਦੀ ਆ, ਚੱਲ ਤੈਨੂੰ ਗੱਡੀ ਦੇਵਾਂ ਹੁਣ।
ਨਹੀਂ, ਮੈਨੂੰ ਨਹੀਂ ਚਾਹੀਦੀ ਭਾਬੀ ਗੱਡੀ।
ਨਹੀਂ, ਗੱਡੀ ਤੈਨੂੰ ਮੈਂ ਦੇ ਕੇ ਘੱਲਣਾ, ਚੱਲ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ ਗੱਡੀ।
ਚੱਲ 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 ਨਾਲ ਹੀ।
ਮੰਮੀ, ਅੰਦਰ ਭਾਬੀ, ਛੇਤੀ ਉੱਠ ਕੇ ਵੇਖੋ।
ਕਿੱਥੇ ਆ?
ਮੰਮੀ, ਉਹ ਵੀ ਅੰਦਰ, ਉਹ ਤਾਂ ਮੈਨੂੰ ਚਾਕੂ ਲੈ ਕੇ ਮਾਰ ਦੇਣ ਲੱਗੀ ਸੀ।
ਸੰਦੀਪ, ਮੈਂ ਕਿਹੜਾ ਬਾਬਾ ਵਾਂ ਜਿਹੜਾ ਤੁਹਾਡਾ ਖਹਿੜਾ ਛਡਾਵਾਂ? ਹੁਣ ਆਪੇ ਛਡਾਓ।
ਜਦੋਂ ਮੈਂ ਚੌਥੇ ਤੇ ਗਿਆ ਸੀ ਨਾ, ਅੱਛਾ, ਸੰਦੀਪ ਮੈਨੂੰ ਦੱਸਣ ਡਈ ਸੀ ਵੀ ਡੈਡੀ ਨੇ ਨਾ ਪੁਲਿਸ ਨੂੰ ਬੜੇ ਪੈਸੇ ਚਾੜੇ ਆ।
ਹੁਣ ਮੈਂ ਨਾ ਤੈਨੂੰ ਜਿਹੜੀ ਲਿਸਟ ਭੇਜੀ ਆ, ਹਾਂਜੀ, ਤੇ ਉਹ 'ਚ ਵੇਖ ਲਾ ਵੀ ਕੋਈ ਸਮਾਨ ਰਹਿ ਤਾਂ ਨਹੀਂ ਗਿਆ। ਬੰਦੇ ਯਾਰ ਕਿੰਨੇ ਕੁ ਹੋਣੇ ਆ? ਆਪਣੇ ਘਰ ਦੇ ਜੀ ਹੋਣਗੇ ਤੇ ਥੋੜ੍ਹੇ ਬਹੁਤੇ ਹੋਰ ਲਾ ਲਾ, ਕੋਈ 10-20 ਜਣੇ। ਨਹੀਂ ਨਹੀਂ ਨਹੀਂ, ਸੁਨਾਹ ਸਮੂਹ ਨਹੀਂ ਅਸੀਂ ਭੇਜਣਾ ਕਿਤੇ ਵੀ। ਹਾਂਜੀ, ਉਹ ਜਿਹੜਾ ਕੋਈ ਆਪੇ ਆ ਜਾਊਗਾ, ਠੀਕ ਆ। ਹਾਂ ਹਾਂ, ਚੱਲ ਫਿਰ ਵੀ ਇੱਕ ਵਾਰੀ ਨਾ ਲਿਸਟ ਵੱਲ ਝਾਤੀ ਮਾਰ ਲਈਂ, ਜੇ ਕੋਈ ਚੀਜ਼ ਰਹਿ ਗਈ ਹੋਊਗੀ ਨਾ ਤਾਂ ਮੈਨੂੰ ਦੱਸ ਦੀਂ, ਫਿਰ ਮੈਂ ਲੈ ਆਊਂਗਾ। ਹਾਂਜੀ, ਠੀਕ ਆ, ਚਲੋ ਠੀਕ ਆ, ਚੰਗਾ ਜੀ।
ਮੇਰੀ ਸੁਣੋ ਗੱਲ।
ਹਾਂਜੀ।
ਮੇਰਾ ਹੁਣ ਇਸ ਘਰ 'ਚ ਜੀ ਨਹੀਂ ਜੇ ਲੱਗਣ ਡਿਆ।
ਕੀ ਹੋ ਗਿਆ ਵਾ?
ਮੈਂ ਕਿਸੇ ਪਾਸੇ ਚਲ ਜਾਣਾ ਜੀ।
ਉਹ ਕੀ ਹੋਇਆ ਵਾ, ਦੱਸ ਸਹੀ।
ਹੋਣਾ ਹਾਣਾ ਕੀ ਆ, ਰੁਪਿੰਦਰ ਤੇ ਮੇਰਾ ਖਹਿੜਾ ਨਹੀਂ ਛੱਡਦੀ। ਜੇ ਮੈਂ ਰਾਤ ਨੂੰ ਸੌਂਦੀ ਆ ਤਾਂ ਮੇਰੇ ਸਰਾਣੇ ਖਲੋਤੀ ਹੁੰਦੀ ਆ, ਚੱਲ ਮੰਮੀ ਨਾਲ। ਦੱਸੋ ਮੈਂ ਕੀ ਕਰਾਂ? ਮੈਂ ਕਿਹੜਾ ਪਾਪ ਕੀਤਾ ਸੀਗਾ?
ਰਮਨ, ਤੈਨੂੰ ਮੈਂ ਅੱਗੇ ਵੀ ਕਈ ਵਾਰੀ ਦੱਸਿਆ ਵਾ, ਜਦੋਂ ਬੰਦਾ ਮਰ ਜਾਂਦਾ ਵਾ ਨਾ, ਉਹਦਾ ਕੰਮ ਖਤਮ ਹੋ ਜਾਂਦਾ ਵਾ।
ਤੁਹਾਡਾ ਕੀ ਕਹਿਣ ਦਾ ਮਤਲਬ ਆ? ਮੈਂ ਝੂਠ ਬੋਲਦੀ ਆ? ਮੈਨੂੰ ਹੂ ਬਹੂ ਲੱਭੀ ਆ ਉਹ। ਉਦਾਂ ਹੀ ਉਹਦਾ ਲਿਬਾਸ ਸੀਗਾ, ਬਾਹੋਂ ਫੜ ਫੜ ਕੇ ਧੂਣ ਡਈ। ਮੈਂ ਇੰਨਾ ਰੌਲਾ ਪਾਇਆ, ਸੰਦੀਪ ਮੇਰੇ ਲਾਗੇ ਸੁੱਤੀ, ਉਹਨੂੰ ਕੋਈ ਪਤਾ ਨਹੀਂ। ਹਾਰ ਕੇ ਉਹਨੂੰ ਮੈਂ ਹਲਾਇਆ ਹਲੂਇਆ ਤੇ ਫੇਰ ਉੱਠੀ। ਮੰਮੀ ਕੀ ਆ? ਮੈਂ ਕਿਹਾ ਆਵੇ ਤੇਰੇ ਸਾਹਮਣੇ ਖਲੋਤੀ ਆ, ਤੈਨੂੰ ਨਹੀਂ ਲੱਭਣ ਡਿਆ ਕੀ ਆ?
ਰਮਨ, ਐਵੇਂ ਆਪਣੀਆਂ ਮਾਰੀ ਜਾਨੀ ਆ, ਮੇਰੇ ਲਾਗੇ ਆ ਗਈ ਇੱਥੇ।
ਮੈਨੂੰ ਤਾਂ ਬੜਾ ਲੱਗਣ ਡਿਆ ਜੇ ਡਰ। ਮੇਰਾ ਤਾਂ ਕੱਲੀ ਦਾ ਅੰਦਰ ਵੜਨ ਨੂੰ ਜੀ ਨਹੀਂ ਕਰਨ ਡਿਆ, ਖਾਸ ਕਰਕੇ ਉਹਦੇ ਵਾਲੇ ਕਮਰੇ 'ਚ ਤਾਂ ਜਾਣ ਨੂੰ ਜੀ ਨਹੀਂ ਕਰਨ ਡਿਆ।
ਤੇ ਤੁਸੀਂ ਮਾਵਾਂ ਧੀਆਂ ਸੌਂ ਜਾਇਆ ਕਰੋ ਉੱਥੇ।
ਮੈਂ ਨਹੀਂ ਉਹ ਕਮਰੇ ਸੌਂਦੀ। ਸੁਣੀ ਨਾ ਮੇਰੀ ਗੱਲ, ਲਵਲੀ ਸੌਂਦਾ ਤਾਂ ਸੌਂਦਾ ਰਵੇ। ਉਸ ਗੱਲ ਤੇ ਮੇਰਾ ਹੁਣ ਨਹੀਂ ਪਿੱਛਾ ਛੱਡਣ ਡਈ। ਮੈਂ ਬਾਹਰ ਸੁੱਤੀ ਹਾਂ ਲੋਬੀ ਵਿੱਚ, ਤੇ ਜੇ ਉਹਦੇ ਅੰਦਰ ਚਲ ਗਈ ਫੇਰ ਕੀ ਕਰੂ?
ਰਮਨ, ਤੈਨੂੰ ਹੋ ਗਿਆ ਵਾ ਵਹਿਮ, ਤੇ ਵਹਿਮ ਦਾ ਤੈਨੂੰ ਪਤਾ ਨਾ ਇਲਾਜ ਕੋਈ ਨਹੀਂ ਆ।
ਮੈਨੂੰ ਵਹਿਮ ਨਹੀਂਗਾ ਹੋਇਆ, ਇਹ ਤਾਂ ਕਿਸੇ ਸਿਆਣੇ ਕੋਲ ਜਾਣਾ ਪੈਣਾ ਵਾ। ਮੈਨੂੰ ਇਹ ਆ ਵੀ ਭੈਣ ਜੀ ਆ ਜੇ ਤਾਂ ਉਹਦੇ ਨਾਲ ਗੱਲ ਕਰਾਂ। ਉਹ ਵੀ ਜਿਉਂ ਗਈ ਆ ਨਾ, ਆਪਣੇ ਘਰ ਦੇ ਹੀ ਕੰਮ ਕਰਨ ਡਈ ਆ। ਕਿਤੇ ਮਾਸਾ ਮਗਰ ਦਾ ਫਿਕਰ ਨਹੀਂ ਆ ਵੀ ਮੇਰੀ ਭੈਣ ਦੇ ਘਰ ਆਹ ਕੰਮ ਬਣਿਆ ਵਾ ਤੇ ਮੈਂ ਉੱਥੇ ਜਾਵਾਂ। ਆ ਲੈਣ ਦੇ ਇਹਨੂੰ ਇੱਕ ਵਾਰ।
ਮੇਰੀ ਗੱਲ ਸੁਣ, ਰੱਬ ਦਾ ਨਾਂ ਲਿਆ ਕਰ, ਪਾਠ ਕਰਿਆ ਕਰ ਸਵੇਰੇ ਵੀ ਤੇ ਸ਼ਾਮੀਂ ਵੀ।
ਉਹ ਸਗਾਤ ਨਹੀਂ ਮੇਰੇ ਲਾਗੋਂ ਜਾਂਦੀ, ਭਾਵੇਂ ਮੈਂ ਪਾਠ ਕਰਾਂ, ਤੁਰਦੀ ਫਿਰਦੀ ਮੈਂ ਕਰਦੀ ਆ।
ਭਾਬੀ, ਇਹ ਕੀ ਕਰਨ ਡੇ ਤੁਸੀਂ? ਛੱਡੋ, ਛੱਡੋ ਭਾਬੀ, ਕੀ ਕਰਨ ਡੇ ਤੁਸੀਂ? ਛੱਡੋ ਵੀ।
ਨਹੀਂ, ਤੂੰ ਕਹਿੰਦੀ ਸੀ ਨਾ ਮੈਨੂੰ ਗੱਡੀ ਚਾਹੀਦੀ ਆ, ਚੱਲ ਤੈਨੂੰ ਗੱਡੀ ਦਵਾਂ ਹੁਣ।
ਨਹੀਂ, ਮੈਨੂੰ ਨਹੀਂ ਚਾਹੀਦੀ ਭਾਬੀ ਗੱਡੀ।
ਨਹੀਂ, ਗੱਡੀ ਤੈਨੂੰ ਮੈਂ ਦੇ ਕੇ ਘੱਲਣਾ, ਚੱਲ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ ਗੱਡੀ।
ਚੱਲ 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 ਨਾਲ ਹੀ।
ਭਾਬੀ, ਮੈਨੂੰ ਛੱਡ ਦੇ। ਭਾਬੀ, ਮੈਨੂੰ ਛੱਡੋ। ਮੰਮੀ, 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 ਅੰਦਰ ਭਾਬੀ, ਛੇਤੀ ਉੱਠ ਕੇ ਵੇਖੋ।
ਕਿੱਥੇ ਆ?
ਮੰਮੀ, ਉਹ ਵੀ ਅੰਦਰ, ਉਹ ਤਾਂ ਮੈਨੂੰ ਚਾਕੂ ਲੈ ਕੇ ਮਾਰ ਦੇਣ ਲੱਗੀ ਸੀ।
ਸੰਦੀਪ, ਤੁਸੀਂ ਸਾਰਾ ਟੱਬਰ ਸ਼ਦਾਈ ਤੇ ਨਹੀਂ ਹੋ ਗਏ?
ਛੇਤੀ ਆਓ ਅੰਦਰ। ਮੰਮੀ,
ਅਸੀਂ ਸ਼ਦਾਈ ਨਹੀਂ ਹੋਏ, ਤੁਸੀਂ ਸਾਡੀ ਗੱਲ ਤੇ ਯਕੀਨ ਹੀ ਨਹੀਂ ਕਰਨ ਡਏ। ਆ ਜਾਓ, ਵੇਖ ਲਓ ਤੁਸੀਂ ਵੀ ਆ ਜਾਓ।
ਮੰਮੀ, ਮੈਨੂੰ ਬਚਾ ਲਓ ਵੀ।
ਚੱਲ ਆ।
ਹੱਦ ਹੋਈ ਆ, ਚੱਲ ਵਿਖਾਉਣਾ ਕਿੱਥੇ ਭਾਬੀ?
ਮੰਮੀ, ਉਹ ਵੇਖੋ ਅੰਦਰ। ਮੰਮੀ, ਇੱਥੇ ਖਲੋਤੀ ਸੀ, ਇੱਥੇ ਹੀ ਹੁਣੇ ਹੀ।
ਕਿੱਥੇ ਆ?
ਲੈ ਵੇਖ ਲੈ, ਇੱਥੇ ਹੈ ਕੁਝ?
ਮੰਮੀ, ਮੈਂ ਇੱਥੇ ਸੁੱਤੀ ਸੀ ਤੇ ਇੱਥੇ ਆਈ ਸੀ ਉਹ।
ਉਦਾਂ ਹੀ ਪਾਗਲ ਹੋ ਗਏ ਜੀ।
ਮੰਮੀ, ਨਹੀਂ, ਮੈਂ ਪਾਗਲ ਨਹੀਂ ਹੋਈ।
ਇੱਕੋ ਗੱਲ ਕਰੀ ਜਾਂਦੇ ਆ।
ਮੰਮੀ, ਇੱਥੇ ਬਹਿ ਜਾਓ।
ਭਾਬੀ ਆ ਗਈ ਤੇ ਭਾਬੀ ਚਲ ਗਈ।
ਮੰਮੀ,
ਮੈਨੂੰ ਪਤਾ ਵਾ ਨਾ, ਮੇਰੇ ਨਾਲ ਇਹ ਸਾਰੇ ਕੰਮ ਹੋਏ ਆ, ਤੁਸੀਂ ਉਦਾਂ ਹੀ ਨਹੀਂ ਯਕੀਨ ਕਰਨ ਡਏ।
ਤੇ ਫਿਰ ਆਈ ਸੀ ਤੇ ਕਿੱਥੇ ਗਈ?
ਮੰਮੀ, ਤੁਹਾਡੇ ਵਾਲੀ ਗੱਲ ਸੱਚ ਸੀ, ਮੈਂ ਸੱਚ ਨਹੀਂ ਨਾ ਮੰਨਦੀ ਉਦੋਂ, ਅੱਜ ਮੈਨੂੰ ਪਤਾ ਲੱਗ ਗਿਆ ਵਾ।
ਤੂੰ ਰਾਤੀ ਕਹਿੰਦੀ ਹੈ ਨਾ, ਮੈਨੂੰ ਸੌਂ ਲੈਣ ਦੋ ਮੰਮੀ, ਤੁਸੀਂ ਕੀ ਰੌਲਾ ਪਾਇਆ ਵਾ? ਇਹੋ ਕੰਮ ਹੀ ਮੇਰੇ ਨਾਲ ਹੋਇਆ ਸੀ। ਮੈਨੂੰ ਤਾਂ ਧੂ ਧੂ ਕੇ ਖਾਣ ਡਈ ਸੀ ਵੀ ਚੱਲ ਆ ਮੰਮੀ ਚੱਲੀਏ।
ਮੰਮੀ, ਮੈਨੂੰ ਬੜਾ ਡਰ ਲੱਗਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਡਰਨਾ ਹੁਣ।
ਉਹ ਕੁਝ ਨਹੀਂ ਹੋ ਗਿਆ, ਮਾਵਾਂ ਧੀਆਂ ਇੱਕੋ ਗੱਲ ਕਰੀ ਜਾਣ ਡੀਆਂ ਵਾ।
ਬਸ ਤੁਸੀਂ ਤਾਂ ਸਾਡੀ ਗੱਲ ਤੇ ਯਕੀਨ ਹੀ ਨਹੀਂ ਕਰਨਾ। ਮੈਂ ਤੁਹਾਨੂੰ ਅਜੇ ਵੀ ਕਹਿੰਦੀ ਜੇ, ਉਹ ਘਰ ਵਿੱਚ ਹੀ ਕਲੈਣੀ ਤੁਰੀ ਫਿਰਨ ਡਈ।
ਮੰਮੀ, ਉਹਨੇ ਤੇ ਚਾਕੂ ਏਡਾ ਤਗੜਾ ਫੜਿਆ ਸੀ, ਜੇ ਮੈਂ ਨਾ ਫੜਦੀ ਨਾ, ਉਹਨੇ ਮੈਨੂੰ ਮਾਰ ਦੇਣਾ ਸੀ।
ਜਦੋਂ ਬੰਦੇ ਦਾ ਸੰਸਕਾਰ ਕਰ ਦਈਏ ਨਾ ਤੇ ਬੰਦਾ ਸੜ ਜਾਂਦਾ ਵਾ, ਤੁਹਾਨੂੰ ਇਸ ਗੱਲ ਦਾ ਪਤਾ ਨਾ? ਉੱਥੇ ਸਿਰਫ ਸਵਾਹ ਰਹਿ ਜਾਂਦੀ ਆ, ਤੁਹਾਨੂੰ ਪਤਾ ਇਸ ਗੱਲ ਦਾ?
ਲਵਲੀ ਨੂੰ ਵੀ ਦਿਖ ਪਈ ਆ, ਮੈਨੂੰ ਵੀ ਦਿਖ ਪਈ ਆ, ਕੁੜੀ ਨੂੰ ਵੀ ਦਿਖ ਪਈ ਆ। ਤਿੰਨੇ ਜਾਣੇ ਹੀ ਦਵਾਈ ਦੇਣ ਡਏ ਆ, ਪਰ ਤੁਸੀਂ ਗੱਲ ਨਾ ਸੁਣਨ ਨੂੰ ਤਿਆਰ ਹੀ ਨਹੀਂ ਜੇ ਵੀ ਤੁਸੀਂ ਸੱਚ ਬੋਲਣ ਡਏ ਜੇ। ਕੋਈ ਗੱਲ ਨਹੀਂ, ਤੁਹਾਨੂੰ ਵੀ ਲੱਗ ਜੂਗਾ ਪਤਾ। ਡਰਨਾ ਤੂੰ ਪੁੱਤ, ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ।
ਮੰਮੀ, ਜੇ ਮੈਨੂੰ ਮਾਰ ਦਿੰਦੀ ਹੈ ਤੇ ਫੇਰ?
ਹੱਦ ਹੋਈ ਆ ਯਾਰ ਤੁਹਾਡੀ।
ਇਹ ਗੱਲ ਦਾ ਵੀ ਕੋਈ ਨਾ ਕੋਈ ਹੱਲ ਕੱਢਦੇ ਆ। ਏਦਾਂ ਕਿੱਦਾਂ ਗੁਜ਼ਾਰਾ ਹੋਣਾ ਵਾ? ਅਕਸਰ ਰਹਿਣਾ ਤਾਂ ਅਸੀਂ ਘਰੇ ਹੀ ਆ, ਘਰੋਂ ਬਾਹਰ ਤਾਂ ਨਹੀਂ ਕਿਤੇ ਚੱਲ ਜਾਣਾ।
ਮੰਮੀ, ਤੁਹਾਨੂੰ ਮਨਾ ਕੀਤਾ ਸੀ ਮੈਂ ਕਿ ਨਾ ਗੱਡੀ ਮੰਗੋ, ਉਹ ਬਸ ਇੱਕੋ ਗੱਲ ਕਰੀ ਜਾਣ ਡਈ ਆ, ਆ ਜਾ ਤੈਨੂੰ ਮੈਂ ਗੱਡੀ 'ਚ ਬਿਠਾਵਾਂ, ਗੱਡੀ 'ਚ ਬਿਠਾਵਾਂ।
ਏਦਾਂ ਹੀ ਮੈਨੂੰ ਕਹਿੰਦੀ ਸੀ। ਕੋਈ ਗੱਲ ਨਹੀਂ, ਕਿਹੜੀ ਗੱਡੀ 'ਚ ਇਹਨੇ ਬਿਠਾਉਣਾ ਵਾ, ਇਹਦਾ ਪੱਕਾ ਕੋਈ ਕੰਮ ਕਰਨੀ ਆ।
ਉਹ ਮੇਰੀ ਗੱਲ ਸੁਣ, ਕਿਤੇ ਪਾਠ ਕਰਿਆ ਕਰੋ। ਜਦੋਂ ਰਾਤ ਦਿਨ ਉਹਦੀਆਂ ਗੱਲਾਂ ਕਰੀ ਜਾਣੀਆਂ ਤੇ ਉਹਨੇ ਤੇ ਫਿਰ ਆਪੇ ਹੀ ਆਉਣਾ।
ਆਹ ਅਸੀਂ ਉਹਦੀਆਂ ਗੱਲਾਂ ਸਗਾਰ ਦੀਆਂ ਕਿੱਥੇ ਕਰਨ ਡਏ ਆ? ਅਸੀਂ ਤਾਂ ਉਹਦਾ ਨਾਂ ਹੀ ਨਹੀਂ ਲੈਂਦੇ ਵੀ ਕਲੈਣੀ ਜਿੱਥੇ ਗਈ ਗਈ ਰਵੇ ਹੁਣ।
ਮੰਮੀ, ਉਹਨੇ ਨਹੀਂ ਸਾਡਾ ਖਹਿੜਾ ਛੱਡਣਾ ਹੈਗਾ।
ਆ ਕੋਈ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ, ਕਿੱਥੇ ਲੈ ਜੂਗੀ ਸਾਨੂੰ। ਪਰ ਇੱਕ ਗੱਲ ਵਾ, ਉਹਦੇ ਕਮਰੇ 'ਚ ਨਾ ਜਾਵੀਂ ਹੁਣ।
ਚੰਗਾ, ਤੈਨੂੰ ਮਨਾ ਕਰਦੀ ਹੁੰਦੀ ਸੀ ਨਾ ਵੀ ਮੇਰੇ ਕਮਰੇ 'ਚ ਨਾ ਆਇਆ ਕਰ, ਹੁਣ ਨਾ ਜਾਵੀਂ ਉੱਥੇ।
ਮੰਮੀ, ਮੈਂ ਕਿਹੜਾ ਉਹਦੇ ਕਮਰੇ 'ਚ ਗਈ ਸੀ? ਮੈਂ ਤੇ ਇੱਥੇ ਲੰਮੇ ਪਈ ਸੀ ਤੇ ਮੈਨੂੰ ਨੀਂਦ ਆ ਗਈ।
ਉਹ ਚੱਲ ਸੰਦੀਪ, ਛੱਡ ਇਹਨਾਂ ਗੱਲਾਂ ਨੂੰ, ਉੱਠ ਕੇ ਪਾਣੀ ਪੂਣੀ ਪੀ, ਹੋ ਜਾਣਾ ਉਹ ਠੀਕ ਤੂੰ।
ਕੋਈ ਗੱਲ ਨਹੀਂ, ਧਿਆਨ ਰੱਖ ਤੂੰ ਆਪਣਾ, ਕੋਈ ਗੱਲ ਨਹੀਂ ਗੀ ਹੁੰਦੀ।
ਮੰਮੀ, ਤੁਸੀਂ ਮੇਰੇ ਲਾਗੇ ਬਹਿ ਜਾਓ, ਉਹਨੇ ਫੇਰ ਆ ਜਾਣਾ ਵਾ।
ਆਹੇ ਘਰੇ ਹੀ ਆ ਅਸੀਂ, ਨਹੀਂ ਆਉਂਦੀ, ਘਰੇ ਹੀ ਆ।
ਚਲਾ ਵੇਖੀਏ ਕੋਈ ਕੰਮ ਕਰ।
ਫਿਕਰ ਨਹੀਂ ਕਰੀਦਾ ਹੁੰਦਾ, ਆ ਜਾ ਪਾਣੀ ਧਾਣੀ ਪੀ ਆਣ ਕੇ।
ਮੈਨੂੰ ਬੜਾ ਡਰ ਲੱਗਣ ਡਿਆ ਵਾ, ਜੇ ਸੱਚੀ ਮੈਨੂੰ ਮਾਰ ਦਿੱਤੀ ਤੇ ਫੇਰ ਮੈਂ ਕੀ ਕਰਨਾ ਸੀ? ਕਿਤੇ ਬੈਠੀ ਤਾਂ ਨਹੀਂ ਮੇਰੇ ਲਾਗੇ ਫੇਰ ਆ ਕੇ।
ਸੰਦੀਪ, ਫੋਨ ਵੇਖਿਆ ਕਿਤੇ ਰੁਪਿੰਦਰ ਦਾ? ਉੱਥੇ ਰੱਖਿਆ ਸੀ ਮੈਂ।
ਤੂੰ ਰੁਪਿੰਦਰ ਦਾ ਨਾਂ ਨਾ ਲੈ ਮੇਰੇ ਲਾਗੇ। ਉਹ ਤੇ ਮਰ ਵੀ ਗਈ ਨਾ ਤਾਂ ਵੀ ਸਾਡਾ ਖਹਿੜਾ ਨਹੀਂ ਛੱਡਣ ਡਈ। ਮੈਨੂੰ ਮਾਰ ਦੇਣ ਲੱਗੀ ਸੀ।
ਮਾਰ ਦੇਣ ਲੱਗੀ ਸੀ? ਕੀ ਆਂਦੀ ਤੈਨੂੰ?
ਕਹਿਣਾ ਕੀ ਸੀ, ਚਾਕੂ ਲੈ ਕੇ ਆਈ ਸੀ ਵੱਡਾ ਸਾਰਾ।
ਮੇਰੀ ਗੱਲ ਸੁਣੋ, ਹੁਣ ਤੁਸੀਂ ਡਰਦੀਆਂ ਫਿਰਨ ਡੀਆਂ ਜੀ, ਜਦੋਂ ਤੁਸੀਂ ਉਹਨੂੰ ਮਾਰਿਆ ਸੀ।
ਅਸੀਂ ਨਹੀਂ ਕਿਹਾ ਕੁਛ ਵੀ ਕੀਤਾ, ਆਪਣੀ ਕਰਤੱਬੀ ਮਰੀ ਆ ਉਹ।
ਮੰਮੀ ਵੀ ਇਹੋ ਗੱਲ ਕਹਿੰਦੀ ਆ ਤੇ ਤੂੰ ਵੀ ਇਹੋ ਗੱਲ ਕਹਿਣ ਡਈ ਆ। ਰਲੀ ਤੇ ਤੂੰ ਵੀ ਨਾਲ ਹੀ ਨਾ ਉਦੋਂ।
ਤੇ ਉਦੋਂ ਤੂੰ ਕਿਹੜਾ ਨਹੀਂ ਰਲਿਆ? ਗੱਡੀ ਤੇ ਤੈਨੂੰ ਵੀ ਚਾਹੀਦੀ ਸੀ। ਉਦੋਂ ਕਹਿੰਦਾ ਸੀ ਮੰਮੀ ਫਲਾਣੀ ਗੱਡੀ ਚਾਹੀਦੀ ਮੈਨੂੰ, ਢੀਂਗੜੀ ਚਾਹੀਦੀ ਆ।
ਹੁਣ ਜੇ ਆਉਂਦੀ ਆ ਨਾ ਤੁਹਾਡੇ ਦੁਆਲੇ ਤੇ ਉਹ ਸੱਚੀ ਆਉਂਦੀ ਆ। ਹੁਣ ਕਿਉਂ ਦੌੜੀਆਂ ਫਿਰਦੀਆਂ ਜੇ?
ਸਾਡਾ ਖਹਿੜਾ ਛਡਾ ਉਤੋਂ।
ਸੰਦੀਪ, ਮੈਂ ਕਿਹੜਾ ਬਾਬਾ ਵਾਂ ਜਿਹੜਾ ਤੁਹਾਡਾ ਖਹਿੜਾ ਛਡਾਵਾਂ? ਹੁਣ ਆਪੇ ਛਡਾਓ।
ਨਾਲੇ ਕਿਹੜੇ ਫੋਨ ਦੀ ਗੱਲ ਕਰਨ ਡਿਆ? ਮੈਂ ਨਹੀਂ ਕੋਈ ਵੀ ਫੋਨ ਵੇਖਿਆ, ਮੈਂ ਤੇ ਉਹਦੇ ਅੰਦਰ ਵੀ ਨਾ ਜਾਵਾਂ।
ਉਹ ਫੋਨ ਉੱਥੇ ਪਿਆ ਸੀ ਰੁਪਿੰਦਰ ਦਾ, ਇੱਕ ਦਿਨ ਵੇਖਿਆ ਸੀ ਤੇ ਮੁੜ ਕੇ ਮੈਨੂੰ ਲੱਭਾ ਹੀ ਨਹੀਂ ਉੱਥੋਂ।
ਤੂੰ ਹੀ ਫੋਟੋਆਂ ਵੇਖਣ ਡਿਆ ਸੀ, ਮੈਨੂੰ ਕੀ ਪਤਾ ਹੁਣ ਕਿੱਥੇ ਰੱਖਿਆ ਕਿੱਥੇ ਨਹੀਂ।
ਮੈਂ ਕਿਹਾ ਚੱਲ ਪੁੱਛਣਾ, ਕੀ ਪਤਾ ਗਾਂਹ ਪਛਾਂ ਕੀਤਾ ਹੋਵੇ।
ਇਹਨੂੰ ਬਸ ਫੋਨ ਦੀ ਪਈ ਰਹਿੰਦੀ ਆ, ਫੋਨ ਲੱਭ ਜੇ ਮੈਨੂੰ। ਉਹ ਚੋਂ ਇਹਨੇ ਕੀ ਕੱਢਣਾ ਹੁਣ, ਫੋਟੋਆਂ ਵੇਖ ਵੇਖ ਕੇ ਰੋਈ ਜਾਂਦਾ ਉਹੀ। ਸਦਾ ਹੀ ਹੋ ਗਿਆ ਇਹਨੂੰ ਵੀ।
ਮੈਨੂੰ ਆਇਆ ਸੀ ਭਾਜੀ ਦਲਜੀਤ ਦਾ ਫੋਨ, ਮੈਨੂੰ ਕਹਿਣ ਡਿਆ ਸੀਗਾ ਵੀ ਭੋਗ ਤੇ ਜਾਣ ਵੱਲੋਂ ਕੋਈ ਗੱਲਬਾਤ ਕਰਨੀ ਆ।
ਠੀਕ।
ਤੇ ਤਾਂ ਕਰਕੇ ਮੈਂ ਤੁਹਾਨੂੰ ਵੀ ਸੱਦ ਲਿਆ, ਮੈਂ ਕਿਹਾ ਚੱਲ ਤੁਸੀਂ ਵੀ ਲਾਗੇ ਹੋਗੇ ਨਾ ਤੇ ਜਿਹੜੀ ਗੱਲ ਕਰਨੀ ਸਾਹਮਣੇ ਹੋ ਜੂਗੀ।
ਹੂੰ ਹੂੰ। ਚੱਲ ਵਧੀਆ ਕੀਤਾ, ਮੁੰਡੇ ਨੇ ਬੜਾ ਸਾਥ ਦਿੱਤਾ ਜੋ ਸਾਡਾ।
ਨਹੀਂ ਨਹੀਂ, ਜਿਹੜੀ ਗੱਲ ਭਾਜੀ ਸੱਚੀ ਸੱਚੀ ਕਰਨੀ ਚਾਹੀਦੀ ਆ।
ਆਹ।
ਬੜਾ ਸਾਥ ਦਿੱਤਾ ਵਾ, ਇਹਨਾਂ ਦੇ ਆਪਣੇ ਨਹੀਂ ਕਰਦੇ ਜਿੰਨਾ ਉਹਨੇ ਕੀਤਾ।
ਬਹੁਤ ਜ਼ਿਆਦਾ ਸਾਥ ਦਿੱਤਾ ਉਹਨੇ।
ਹੈ ਕਿ ਨਹੀਂ? ਪਰ ਇੱਕ ਚੀਜ਼ ਦਾ ਪਛਤਾਵਾ ਇਹ ਆ, ਸਾਰੀ ਉਮਰ ਹੀ ਰਹਿਣਾ ਵਾ ਵੀ ਜੇ ਕਿਤੇ ਉਹਦੀ ਗੱਲ ਅਸੀਂ ਪਹਿਲਾਂ ਮੰਨੀ ਹੁੰਦੀ ਨਾ।
ਬਸ ਬਸ।
ਪਰ ਚਲੋ ਫਿਰ ਇਹੋ ਗੱਲ ਸੋਚ ਲਈਦੀ ਵੀ ਕੀ ਪਤਾ ਮਹਾਰਾਜ ਨੇ ਇਦਾਂ ਹੀ ਸੋਚਿਆ ਹੋਊ, ਹਨਾ।
ਉਹ ਘਾਟਾ ਜੋ ਉਹਨਾਂ ਨੂੰ ਪੈਣਾ ਸੀ।
ਇਹ ਕਿਸਮਤ ਜੋ ਸਾਡੀ, ਫਿਰ ਉਹ ਨਾਲੇ ਰੁਪਿੰਦਰ ਦੇ ਕੋਲ ਲੇਖ ਹੋਣਗੇ, ਹਨਾ, ਤੇ ਜਿੱਦਾਂ ਹੋਣਾ ਸੀ ਉਹ ਤੇ ਹੋ ਹੀ ਗਿਆ।
ਠੀਕ ਹੈ ਨਾ। ਬਸ ਬਸ।
ਮੈਂ ਪੁੱਛਾਂ ਭਲਾ ਫੋਨ ਕਰਕੇ ਜੋ
ਆ ਕਰੋ ਮੈਂ ਫੋਨ।
ਉਹ ਆ ਹੀ ਗਏ ਮੈਨੂੰ ਲੱਗਦਾ। ਇੱਕ ਮਿੰਟ, ਮੈਂ ਆ ਗਿਆ ਭਾਜੀ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਆ ਜਾਓ ਆ ਜਾਓ, ਵਧੀਆ ਠੀਕ ਆ ਜਾਓ। ਤੁਹਾਨੂੰ ਹੀ ਉਡੀਕਣ ਡੇ ਹਾਂ ਆਪਾਂ।
ਠੀਕ ਹੈ, ਠੀਕ।
ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਜੋਤ, ਪਾਣੀ ਲਿਆਓ ਤੇ ਫਿਰ ਚਾਹ ਬਣਾਓ ਘੁੱਟ।
ਵਧੀਆ ਵਧੀਆ।
ਹੈ, ਬੈਠੋ ਇੱਥੇ ਆਓ। ਉਹ ਨਹੀਂ ਨਹੀਂ, ਬੈਠੋ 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 ਇੱਥੇ।
ਬਹਿ ਬਹਿ ਜਾਓ ਤੁਸੀਂ।
ਆ ਜਾਓ ਇੱਧਰ ਆ ਜਾਓ।
ਨਹੀਂ ਨਹੀਂ, ਬੈਠੋ ਤੁਸੀਂ।
ਹੋਰ ਸੁਣਾਓ, ਕਿੱਦਾਂ, ਠੀਕ ਆ?
ਵਧੀਆ, ਸਭ ਠੀਕ ਠਾਕ।
ਘਰ ਸਾਰੇ ਠੀਕ ਠਾਕ?
ਵਧੀਆ, ਸਾਰੇ ਠੀਕ ਹੈ ਜੀ।
ਚਲੋ ਵਧੀਆ ਜੀ ਚਾਹੀਦਾ।
ਹਾਂਜੀ, ਹੋਰ ਕੀ ਬਣ ਰਿਹਾ?
ਬਸ ਮੈਨੂੰ ਸੱਦਿਆ ਸੀ ਜੋਬਨ ਨੇ।
ਅੱਛਾ ਅੱਛਾ।
ਤੁਸੀਂ ਕਿਹਾ ਸੀ ਨਾ ਆਉਣਾ ਵਾ।
ਹਾਂਜੀ ਹਾਂਜੀ।
ਤੇ ਮੈਂ ਭਾਜੀ ਹੁਣਾਂ ਨੂੰ ਸੱਦ ਲਿਆ, ਮੈਂ ਕਿਹਾ ਚੱਲ ਜਿਹੜੀ ਸਲਾਹ ਕਰਨੀ ਇਕੱਠੇ ਹੀ ਕਰ ਲਾਂਗੇ।
ਨਹੀਂ, ਵਧੀਆ ਕੀਤਾ।
ਹਨਾ?
ਹਾਂਜੀ ਹਾਂਜੀ।
ਤੇ ਤਾਂ ਕਰਕੇ ਮੈਂ ਕਿਹਾ ਚੱਲ ਤੁਸੀਂ ਆ ਜਾਓ, ਨਾਲੇ ਘੜੀ ਗੱਲਾਂ ਬਾਤਾਂ ਕਰਾਂਗੇ।
ਠੀਕ ਹੈ, ਠੀਕ।
ਤੁਹਾਡੀਆਂ ਹੀ ਸਿਫਤਾਂ ਕਰਨ ਡੇ ਅਸੀਂ ਦੋਵੇਂ ਜਣੇ ਬੈਠ ਕੇ।
ਮੈਂ ਸਿਫਤਾਂ ਕਾਹਦੀਆਂ ਕਰਨੀਆਂ ਭਾਜੀ।
ਨਹੀਂ ਨਹੀਂ, ਜਿਹੜੀ ਗੱਲ ਸੱਚੀ ਹੁੰਦੀ ਆ, ਸੱਚੀ ਹੁੰਦੀ ਆ।
ਜਿਹੜਾ ਕੰਮ ਕਰਨਾ ਹੀ ਉਹ ਤੇ ਕਰਨਾ ਹੀ ਪੈਣਾ ਹੁਣ।
ਬਸ ਬਸ।
ਤਾਂ ਇਹ ਆ ਵੀ ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਅਸੀਂ ਉਦਾਂ ਹੀ ਆਏ ਹਾਂ ਮਿਲਣ ਗਿਲਣ ਕਿ ਜਾਂ ਕਿ ਸਾਜ਼ਿਸ਼ ਤਹਿਤ ਆਏ ਹਾਂ।
ਉਹ ਨਹੀਂ, ਵਧੀਆ ਕੀਤਾ ਭਾਜੀ, ਜਿਹੜਾ ਕੰਮ ਵਧੀਆ ਹੋ ਜੇ ਨਾ ਉਹ ਚੰਗਾ ਹੀ ਆ।
ਨਹੀਂ ਚਲੋ, ਵੱਡਾ ਭਾਰਾ ਕੰਮ ਸੀਗਾ ਹਨਾ, ਇਹ ਆ ਵੀ ਸਾਡਾ ਨਿਕਲ ਗਿਆ ਵਾ। ਹੁਣ ਗਾਂਹ ਵੀ ਜਿਹੜਾ ਕੰਮ ਕਰਨਾ ਨਾ ਕੋਈ, ਬੜੇ ਧਿਆਨ ਨਾਲ ਹੀ ਕਰਨਾ ਵਾ।
ਉਹ ਤੇ ਗੱਲ ਹੈਗੀ ਹੈ, ਜਿਹੜੇ ਸਬੂਤ ਹੈਗੇ ਨਾ ਹੁਣ ਸਾਂਭ ਕੇ ਰੱਖਿਓ।
ਨਹੀਂ ਨਹੀਂ, ਸਾਂਭੀ ਆ ਉਹ ਤੇ ਚਲੋ ਆਪਣੇ ਹੱਥਾਂ 'ਚ ਹੀ ਆ।
ਹੁਣ ਅਸੀਂ ਸਭ ਕੁਝ ਇਕੱਠਾ ਕਰਕੇ ਨਾ ਤੇ ਫੇਰ ਹੀ ਪੁਲਿਸ ਕੋਲ ਜਾਣਾ ਵਾ।
ਹਾਂ। ਨਹੀਂ ਨਹੀਂ, ਫੇਰ ਹੀ ਫੇਰ ਹੀ ਫੇਰ ਹੀ।
ਮੇਰੇ ਹਿਸਾਬ ਨਾਲ ਕੱਲ ਨੂੰ ਨਾ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਣੀ ਆ।
ਠੀਕ ਆ।
ਹਾਂਜੀ।
ਆਹ ਮੈਨੂੰ ਕਹਿੰਦੇ ਵੀ 2-3 ਦਿਨ ਲੱਗ ਜਾਣੇ ਅਜੇ।
ਮੈਨੂੰ ਇਦਾਂ ਲੱਗਾ ਹੈ ਪਤਾ, ਤੇ ਕਹਿੰਦੇ ਸੀ ਜਾਂ ਭੋਗ ਵਾਲੇ ਦਿਨ ਜਾਂ ਭੋਗ ਤੋਂ ਅਗਲੇ ਦਿਨ ਆ ਜਾਣੀ ਆ।
ਚਲੋ ਮਹਾਰਾਜ ਕਰੇ ਵੀ ਠੀਕ ਠਾਕ ਹੀ ਸਭ ਕੁਝ ਰਵੇ।
ਹਾਂਜੀ ਹਾਂਜੀ।
ਉਹਦਾ ਇਹ ਆ ਵੀ ਪੈਸੇ ਪੂਸੇ ਉਹਨਾਂ ਚਾੜੇ ਉਦਾਂ ਵਾਹਵਾ ਹੀ।
ਹੂੰ ਹੂੰ।
ਨਹੀਂ ਨਹੀਂ, ਪੂਰਾ ਜ਼ੋਰ ਲਾਉਣ ਡੇ। ਮੈਂ ਚੌਥੇ ਤੇ ਗਿਆ ਸੀ ਨਾ।
ਅੱਛਾ।
ਸੰਦੀਪ ਮੈਨੂੰ ਦੱਸਣ ਡਈ ਸੀ ਵੀ ਡੈਡੀ ਨੇ ਨਾ ਪੁਲਿਸ ਨੂੰ ਬੜੇ ਪੈਸੇ ਚਾੜੇ ਆ।
ਅੱਛਾ। ਲੈ ਵੇਖਿਆ ਜੇ, ਉਹ ਗੱਲ ਹੋਈ ਨਾ ਫਿਰ।
ਤੇ ਫਿਰ ਮੈਂ ਉਹਨੂੰ ਕਹਿਤਾ ਸੀ ਵੈਸੇ, ਜਿਹੜੇ ਸਬੂਤ ਵਾ ਨਾ ਉਹ ਪੈਸਿਆਂ ਤੋਂ ਵੱਡੇ ਤੇ ਨਹੀਂ ਹੋ ਜਾਣੇ। ਜਦੋਂ ਅਦਾਲਤ ਵਿੱਚ ਜਾਣੇ ਆ ਪਤਾ ਤਾਂ ਲੱਗ ਹੀ ਜਾਣਾ ਵਾ।
ਸਹੀ ਗੱਲ ਆ।
ਫਿਰ ਜਦੋਂ
ਨਹੀਂ, ਜਦੋਂ ਸਬੂਤ ਸਾਡੇ ਕੋਲ ਵਾ ਤੇ ਫੇਰ ਤੇ ਡਰਨ ਦੀ ਗੱਲ ਹੀ ਕੋਈ ਨਹੀਂ ਆ।
ਹਾਂਜੀ ਹਾਂਜੀ।
ਇੱਕ ਦੋ ਬੰਦਿਆਂ ਨਾਲ ਗੱਲ ਕੀਤੀ, ਬਲਜੀਤ ਭਾਜੀ ਜਿਹੜੇ ਪਿੰਡ ਦੇ ਸਾਡੇ, ਉਹਨਾਂ ਨਾਲ ਵੀ ਗੱਲ ਹੋਈ ਸੀ।
ਅੱਛਾ ਅੱਛਾ।
ਕਹਿੰਦੇ ਵੀ ਤੂੰ ਬਿਲਕੁਲ ਫਿਕਰ ਨਾ ਕਰ ਯਾਰ, ਜਿੱਥੇ ਲੋੜ ਹੈਗੀ ਦੱਸੀ।
ਠੀਕ ਹੈ। ਠੀਕ
ਤੇ ਮੈਂ ਫਿਰ ਉਹਦਾ ਦੱਸਿਆ, ਮੈਂ ਕਿਹਾ ਦਲਜੀਤ ਭਾਜੀ ਬੜੀ ਮਦਦ ਕਰਨ ਦੇ ਆ।
ਠੀਕ ਹੈ, ਠੀਕ ਹੈ।
ਮੈਂ ਕਿਹਾ ਚੱਲ ਬੜਾ ਸਾਥ ਆ, ਫਿਰ ਵੀ ਯਾਰ ਨਾਲ ਸਾਥ ਹੋਵੇ ਨਾ ਤੇ ਫਿਕਰ ਕੋਈ ਨਹੀਂ ਹੁੰਦੀ।
ਹਾਂਜੀ ਹਾਂਜੀ। ਉਹ ਇਹ ਆ ਵੀ ਹਰੇਕ ਬੰਦੇ ਦੀ ਆਪਣੀ ਆਪਣੀ ਵਾਕਬੀ ਹੁੰਦੀ ਆ।
ਵੱਡੀ ਗੱਲ ਵਾ। ਹਾਂ।
ਉਹਦਾ ਕਿਤੇ ਆਪਣਾ ਹੱਥ ਪੈਂਦਾ ਹੋਣਾ ਵਾ, ਸਾਡਾ ਆਪਣਾ ਹੱਥ ਪੈਂਦਾ ਵਾ।
ਬਿਲਕੁਲ ਬਿਲਕੁਲ।
ਉਹ ਜਿੰਨੇ ਮਰਜ਼ੀ ਪੈਸੇ ਚਾੜ ਲੈਣਾ ਉਹ,
ਏਦਾਂ ਹੀ ਆ ਕਿ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਸਬੂਤ ਹੈ ਨਾ, ਇਹ ਜਦੋਂ ਉੱਥੇ ਰੱਖ ਦਿੱਤੇ ਇਹਨਾਂ ਨੂੰ ਅੱਗੇ, ਉੱਥੇ ਪੈਸੇ ਕੁਝ ਨਹੀਂ ਕਰ ਸਕਦੇ।
ਹੂੰ। ਨਹੀਂ, ਬੜਾ ਵਾਧਾ ਫਿਰ ਵੀ ਹੁੰਦਾ, ਬੜਾ ਜ਼ਿਆਦਾ ਵਾਧਾ ਹੁੰਦਾ ਵਾ।
ਹਾਂ, ਇਹ ਤੇ ਗੱਲ ਹੈਗੀ ਆ। ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਵਾ ਕਿ ਭੋਗ ਦੀ ਕਿੱਦਾਂ ਕਰਨੀ ਹੁਣ?
ਉਹੀ ਕੰਮ ਲਈ ਮੈਂ ਤੁਹਾਡੇ ਕੋਲ ਆਇਆ ਵਾਂ।
ਹਾਂ।
ਭੋਗ ਦਾ ਪਤਾ ਕਿੱਦਾਂ ਵਾ, ਆਪਾਂ ਜਾਣਾ ਜ਼ਰੂਰ ਆ ਹਨਾ ਸਾਰਿਆਂ ਨੇ।
ਠੀਕ ਆ।
ਨਹੀਂ, ਉਹ ਤਾਂ ਜਾਵਾਂਗੇ, ਚਲੋ ਜਾਣਾ ਚਾਹੀਦਾ।
ਤੇ ਉੱਥੇ ਜਾ ਕੇ ਕਿਸੇ ਨੇ ਵੀ ਨਾ ਕੋਈ ਵੀ ਗੱਲ ਨਹੀਂ ਕਰਨੀ।
ਠੀਕ ਹੈ।
ਠੀਕ ਹੈ ਨਾ? ਉਹਨਾਂ ਨੂੰ ਪਤਾ ਨਾ ਲੱਗੇ ਵੀ ਇਹਨਾਂ ਨੂੰ ਕਿਸੇ ਵੀ ਗੱਲ ਦਾ ਪਤਾ ਵਾ।
ਹੂੰ।
ਤੇ ਕੋਈ ਵੀ ਅੜਚਨ ਨਹੀਂ ਪੈਣੀ ਚਾਹੀਦੀ ਕਿਸੇ ਵੀ ਕੰਮ 'ਚ।
ਨਾਲੇ ਉੱਥੇ ਇਹ ਵੀ ਚੀਜ਼ ਦਾ ਖਿਆਲ ਰੱਖਾਂਗੇ ਵੀ ਅਸੀਂ ਆਪਸ 'ਚ ਨਾ ਗੱਲ ਕਰਾਂਗੇ ਕੋਈ ਵੀ। ਕਿਉਂ ਭਾਜੀ?
ਬਿਲਕੁਲ।
ਨਹੀਂ, ਸਹੀ ਆ।
ਹਨਾ, ਮੁੜ ਕੇ ਇਹ ਨਾ ਆਪਾਂ ਨੂੰ ਸ਼ੱਕ ਹੋ ਜੇ।
ਇਹ ਵੀ ਹੋ ਜਾਊਗਾ ਵੀ ਜੋਬਨ ਲਾਗੇ ਨਹੀਂ ਜਾਂਦਾ, ਉਹਨਾਂ ਨੂੰ ਪਤਾ ਹੈਗਾ ਵਾ ਮੈਂ ਜੋਬਨ ਕੋਲ ਜਾਂਦਾ ਵਾ।
ਹਾਂ, ਬੇਫਿਕਰੇ ਹੋ ਜਾਣਗੇ ਕਿ ਇੱਕ ਵਾਰੀ ਬੇਫਿਕਰੇ ਹੋ ਗਏ ਨਾ।
ਤੁਸੀਂ ਸਾਡੇ ਨਾਲ ਘੱਟ ਬੋਲਿਓ ਨਾ ਉੱਥੇ।
ਬੇਫਿਕਰ ਹੋ ਕੇ ਜਾਣਾ ਵਾ। ਠੀਕ ਹੈ, ਠੀਕ ਹੈ। ਚੌਥੇ ਦੀ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ, ਭੋਗ ਤੇ ਕੋਈ ਗੱਲ ਨਹੀਂ ਕਰਨੀ।
ਆਹ।
ਨਹੀਂ ਨਹੀਂ, ਕੋਈ ਨਹੀਂ, ਇਦਾਂ ਹੀ ਹੋਏਗਾ, ਕੋਈ ਗੱਲ ਨਹੀਂ।
ਮੈਂ ਵੀ ਚੁੱਪ ਰਹੂੰਗਾ।
ਹੋਰ ਕੀ, ਇਹ ਆ ਵੀ ਸਾਡਾ ਹੁਣ ਸਾਰਾ ਕੰਮ ਜਿਹੜਾ ਵਾ ਨਾ ਸਾਡੇ ਹੱਥਾਂ 'ਚ ਆ।
ਠੀਕ ਹੈ ਨਾ?
ਤੇ ਇਹ ਨਾ ਹੋਵੇ ਨਿੱਕੀ ਜਿਹੀ ਗੱਲ ਕੋਲੋਂ ਅਸੀਂ ਨਾ ਕੰਮ ਖੰਝਾ ਦਈਏ, ਹਨਾ,
ਹਾਂਜੀ ਹਾਂਜੀ। ਠੀਕ ਹੈ, ਹਾਂ ਇਹ ਤਾਂ ਗੱਲ ਹੈਗੀ।
ਉਹਨਾਂ ਨੂੰ ਇਦਾਂ ਹੀ ਮਹਿਸੂਸ ਹੋਵੇ ਕਿ ਸਾਡਾ ਤੁਹਾਡੇ ਨਾਲ ਕੋਈ ਬੋਲਚਾਲ ਨਹੀਂ ਹੈ।
ਚੰਗਾ ਨਹੀਂ ਫਿਰ ਲੱਗਦਾ। ਹੂੰ।
ਠੀਕ ਹੈ, ਠੀਕ ਹੈ, ਇੱਦਾਂ ਹੀ ਕਰ ਲਾਂਗੇ।
ਯਾਰ ਕਿੱਥੇ ਚਲ ਜਾਣਾ ਇਹ ਫੋਨ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਡਈ। ਇੱਥੇ ਰੱਖਿਆ ਸੀ ਉਦਣ ਮੈਂ।
ਇਦਾਂ ਕਰਨਾ ਵਾ, ਮੰਮੀ ਨੂੰ ਪੁੱਛਣਾ ਵਾ ਜਾ ਕੇ। ਉਹਨੂੰ ਨਹੀਂ ਉਦੋਂ ਦਾ ਮੈਂ ਪੁੱਛਿਆ। ਜਾਨਾ ਮੰਮੀ ਵੱਲ।
ਚਲੋ ਠੀਕ ਆ ਭਾਜੀ, ਮੈਂ ਚੱਲਦਾ ਫਿਰ।
ਉਹ ਬਹਿ ਜਾਓ ਘੜੀ।
ਨਹੀਂ ਨਹੀਂ, ਚੱਲੀਏ।
ਪ੍ਰਸ਼ਾਦਾ ਨੀ ਛਕਣਾ?
ਨਹੀਂ ਨਹੀਂ, ਪ੍ਰਸ਼ਾਦਾ ਨਹੀਂ ਛਕਣਾ।
ਉਹ ਬਹਿ ਜਾਂਦੇ, ਮੈਂ ਕਹਿਣਾ ਸੀ ਘੜੀ ਆ।
ਚੰਗਾ ਫਿਰ ਭਾਜੀ।
ਚਲੋ ਠੀਕ ਆ ਫਿਰ, ਮਿਲਦੇ।
ਠੀਕ ਹੈ, ਚੰਗਾ ਜੀ।
ਆ ਗਿਆ ਭਾਜੀ ਮੈਂ। ਬਹਿ ਜਾਣਾ ਸੀ ਭਾਜੀ ਘੜੀ, ਤੁਸੀਂ ਤਾਂ ਕਾਹਲੀ ਪਾ ਕੇ ਬਹਿ ਗਏ ਜੇ।
ਉਹ ਨਹੀਂ ਭਾਜੀ, ਤੁਹਾਨੂੰ ਪਤਾ ਵਾ ਮੰਮੀ ਵੀ ਘਰ ਇਕੱਲੇ ਹੁੰਦੇ ਆ।
ਅੱਛਾ, ਕਿੱਦਾਂ ਸਿਹਤ ਠੀਕ ਰਹਿੰਦੀ ਆ?
ਹਾਂਜੀ। ਸਿਹਤ ਇਦਾਂ ਹੀ ਆ, ਤੁਹਾਨੂੰ ਪਤਾ ਦਵਾਈ ਸਿਰ ਤੇ ਹੀ ਆ।
ਵੇਖ ਲਓ ਤਾਂ ਹੈਰਾਨਗੀ ਦੀ ਗੱਲ ਵਾ, ਜਾਂ ਤੇ ਕੋਈ ਕਮੀ ਹੋਵੇ ਨਾ ਘਰ 'ਚ ਤੇ ਫਿਰ ਵੀ ਬੰਦਾ ਕਵੇ ਵੀ ਘਰ ਦੀ ਨਹੀਂ ਰਹਿੰਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੰਦੀਪ ਸਿਆਣੀ ਹੋਵੇ, ਆਪਣਾ ਘਰ ਸਾਂਭੇ, ਸਭ ਕੁਝ ਹੈਗਾ।
ਉਹ ਮਾਂ ਪਿਓ ਦੀ ਸਿੱਖਿਆ ਇਦਾਂ ਦੀ ਹੈ ਨਾ, ਹੁਣ ਜੇ ਮਾਂ ਪਿਓ ਸਮਝਾਉਣ ਫੇਰ ਹੀ ਹੈ ਨਾ।
ਜ਼ਿੰਦਗੀ ਬਣਾਉਣ ਦੇ ਵਿੱਚ ਤੇ ਨਸ਼ਟ ਕਰਨ ਦੇ ਵਿੱਚ ਮਾਂ ਪਿਓ ਦਾ ਬੜਾ ਵੱਡਾ ਹੱਥ ਆ। ਹੁਣ ਵੇਖ ਲਓ ਖਰਾਬ ਕਰਦੀ ਕਿ ਨਹੀਂ, ਲਵਲੀ ਦੀ ਵੀ ਤੇ ਸੰਦੀਪ ਦੀ ਵੀ।
ਹਾਂਜੀ ਹਾਂਜੀ। ਦੋਵੇਂ ਪਾਸੇ ਮਾਂ ਪਿਓ ਨੇ ਕੀਤੀ ਆ, ਕਿਹਨੇ ਕਰਨੀ ਆ? ਜੇ ਮਾਂ ਪਿਓ ਚੰਗੇ ਹੁੰਦੇ ਤੇ ਆਹ ਕੰਮ ਨਾ ਹੁੰਦਾ ਅੱਜ ਕੱਲ੍ਹ।
ਇਹੋ ਗੱਲ ਹੀ ਭਾਜੀ, ਇਹੋ।
ਚਲੋ ਠੀਕ ਆ ਫਿਰ, ਚੱਲਦਾ ਮੈਂ।
ਹਾਂ ਠੀਕ ਹੈ ਭਾਜੀ, ਠੀਕ ਠੀਕ।
ਹਾਂਜੀ,
ਹੁਣ ਆਪਾਂ ਭੋਗ ਤੇ ਮਿਲਾਂਗੇ। ਹੈਂ, ਹਾਂ ਠੀਕ ਹੈ ਭਾਜੀ।
ਠੀਕ ਹੈ, ਠੀਕ ਹੈ।
ਭੈਣ ਜੀ, ਕੀ ਤੁਹਾਨੂੰ ਮੈਂ ਦੱਸਾਂ, ਉਹ ਤੇ ਸਗਾਤ ਜੀ ਸਾਡਾ ਖਹਿੜਾ ਹੀ ਨਹੀਂ ਛੱਡਣ ਡਈ। ਪਹਿਲਾਂ ਤੇ ਮੇਰੇ ਦੁਆਲੇ ਸੀ, ਹੁਣ ਸੰਦੀਪ ਦੁਆਲੇ ਹੋਈ ਆ। ਤੁਹਾਨੂੰ ਕਿਹਾ ਸੀ ਅੱਜ, ਤੁਸੀਂ ਕਿਹੜਾ ਆਉਣ ਡਏ, ਤੁਹਾਡਾ ਟਾਈਮ ਹੀ ਲੱਗਣ ਡਿਆ। ਚਲੋ ਠੀਕ ਆ, ਚੰਗਾ ਫੇਰ ਕਰੂੰਗੀ।
ਕਿਹਦਾ ਆਉਂਦਾ ਫੋਨ ਮੰਮੀ?
ਮਾਸੀ ਤੇਰੀ ਦਾ ਹੀ ਫੋਨ।
ਅੱਛਾ ਅੱਛਾ, ਕੀ ਜਾਂਦੇ ਆ?
ਕਹਿਣਾ ਕੁਣਾ ਕੀ ਆ, ਉਦਾਂ ਹੀ ਪੁੱਛਣ ਡਈ ਜਾਂਦੀ ਠੀਕ ਠਾਕ ਆ।
ਹੂੰ। ਉਹ ਚਲੋ ਉਹ ਤਾਂ ਠੀਕ ਆ, ਤੇ ਉਹ ਮੈਂ ਆਇਆ ਸੀ ਤੁਹਾਡੇ ਵੱਲ, ਫੋਨ ਨਹੀਂ ਰੁਪਿੰਦਰ ਦਾ ਵੇਖਿਆ ਕਿਤੇ?
ਵੀ ਉਹਦਾ ਤੇ ਨਾਂ ਮੇਰੇ ਲਾਗੇ ਨਾ ਹੀ ਲੈ ਤੇ ਚੰਗੀ ਗੱਲ ਵਾ, ਘੜੀ ਘੜੀ ਰੁਪਿੰਦਰ ਰੁਪਿੰਦਰ ਕਰਦਾ ਰਹਿੰਦਾ ਵਾ।
ਓਏ ਉਹ ਮੈਂ ਤੇ ਫੋਨ ਬਾਰੇ ਪੁੱਛਿਆ ਵਾ, ਉਹ ਉਦਣ ਮੈਂ ਫੜਿਆ ਸੀ ਤੇ ਉੱਥੇ ਰੱਖਤਾ ਸੀ, ਮੁੜ ਕੇ ਉੱਥੋਂ ਲੱਭਣ ਨਹੀਂ ਡਿਆ।
ਜਿੱਥੇ ਉਹ ਗਈ ਆ ਨਾ, ਸਮਝ ਲਾ ਉੱਥੇ ਹੀ ਉਹਦੀਆਂ ਚੀਜ਼ਾਂ ਚਲ ਗਈਆਂ ਵਾ। ਉਹਦੀ ਕਿਸੇ ਚੀਜ਼ ਵੱਲ ਵੀ ਨਾ ਧਿਆਨ ਨਾ ਦੇ ਹੁਣ।
ਉਹ ਤੁਹਾਨੂੰ ਹੋ ਕੀ ਗਿਆ ਵਾ? ਜੇ ਸੰਦੀਪ ਵੱਲ ਗਿਆ ਵਾ ਤੇ ਉਹ ਵੀ ਇਦਾਂ ਡਈ ਆ ਕਰਨ ਵੀ ਮੇਰੇ ਲਾਗੇ ਨਾਂ ਨਾ ਲੈ ਉਹਦਾ।
ਵੇ ਹੁਣ ਕੀ ਆ, ਸੰਦੀਪ ਦੁਆਲੇ ਵੀ ਅੱਜ ਹੋਈ ਸੀ, ਕਹਿਣ ਡਈ ਸੀ ਤੇ ਨਾਲ ਖੜਨਾ ਵਾ, ਆ ਗੱਡੀ 'ਚ ਬਿਠਾਵਾਂ। ਆ ਭੋਗ ਪੈ ਲੈਂਦੇ, ਜੋ ਸਮਾਨ ਉਹਦਾ ਘਰ ਵਿੱਚ ਵਾ ਨਾ, ਲੀੜਾ ਕੱਪੜਾ ਜਾਂ ਹੋਰ ਕੁਛ, ਮੈਂ ਸਭ ਕੁਛ ਕੱਢ ਕੇ ਅੱਗ ਲਾ ਦੇਣੀ ਆ।
ਤੁਸੀਂ ਮੰਮੀ ਇਦਾਂ ਕਰੋ ਹਾਂ, ਕਿਸੇ ਦਿਨ ਚਲੀ ਜਾਓ ਹਾਂ ਨਾਲ ਉਹਦੇ, ਭਲਾ ਕਿੱਥੇ ਖੜਦੀ ਆ ਤੁਹਾਨੂੰ।
ਵੇਖਾਂ ਤੇਰਾ ਕੀ ਇਰਾਦਾ ਵਾ, ਘਰ ਦੀ ਗਈ ਤੇ ਮਗਰੇ ਮਾਂ ਵੀ ਚਲ ਜੇ।
ਓਏ ਓਹੋ, ਭਲਾ ਪੁੱਛੋ ਤੇ ਸਹੀ ਉਹਨੂੰ ਵੀ ਕਿੱਥੇ ਖੜਨਾ ਵਾ।
ਤੈਨੂੰ ਨੀ ਪਤਾ ਉਹਨੇ ਕਿੱਥੇ ਖੜਨਾ ਵਾ, ਤੂੰ ਨਿਆਣਾ ਵਾ।
ਲੈ ਉਹ ਮਾਤਾ ਇਦਾਂ ਨੀਗਾ ਕੁਛ ਵੀ ਹੁੰਦਾ ਹੁੰਦਾ, ਠੀਕ ਆ ਨਾ?
ਮੇਰੀ ਸੁਣ ਲੈ ਗੱਲ, ਫੋਨ ਉਦੋਂ ਤੇਰੇ ਕੋਲ ਹੀ ਨਾ ਮੈਂ ਤੁਹਾਡੇ ਕਮਰੇ 'ਚ ਕਦੀ ਵੜਦੀ ਤੇ ਨਾ ਮੈਂ ਫੋਨ ਹੀ ਵੇਖਿਆ ਵਾ। ਹੁਣ ਤੇ ਬਿਲਕੁਲ ਮੈਨੂੰ ਡਰ ਲੱਗਣ ਡਿਆ ਪਿਆ ਵਾ ਤੁਹਾਡੇ ਕਮਰੇ 'ਚ ਜਾਂਦਿਆਂ ਵੀ।
ਹੁਣ ਤੁਹਾਨੂੰ ਡਰ ਲੱਗਣ ਲੱਗਾ ਵਾ, ਤੇ ਜਦੋਂ ਤੁਸੀਂ ਇਹ ਕੰਮ ਕੀਤਾ ਸੀ ਉਦੋਂ ਨਹੀਂ ਤੁਹਾਨੂੰ ਡਰ ਲੱਗਾ?
ਨਹੀਂ, ਮੈਨੂੰ ਨਹੀਂ ਲੱਗਾ ਉਦਣ। ਮੈਨੂੰ ਕੀ ਪਤਾ ਸੀ ਕਲੈਣੀ ਨੇ ਖਹਿੜਾ ਹੀ ਨਹੀਂ ਛੱਡਣਾ ਮੁੜ ਕੇ। ਮੈਂ ਤਾਂ ਕਿਹਾ ਮਰ ਜੂਗੀ ਤੇ ਕਲੈਣੀ ਗਲੋਂ ਲੱਥ ਜੂਗੀ।
ਤੁਹਾਨੂੰ ਵੀ ਨੀ ਗਾ ਛੱਡਦੀ ਤੇ ਸੰਦੀਪ ਨੂੰ ਨਹੀਂ ਛੱਡਦੀ, ਡੈਡੀ ਰਹਿ ਗਿਆ ਵਾ ਇਕੱਲਾ।
ਨਹੀਂ, ਤੈਨੂੰ ਛੱਡਦੀ ਸੀ, ਤੇਰੇ ਵੀ ਸਾਹਮਣੇ ਬੈਠੀ ਗੱਲਾਂ ਕਰਨ ਡਈ ਸੀ।
ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਮੇਰੇ ਨਾਲ ਗੱਲਾਂ ਕਰਦੀ ਆ ਉਹ, ਮੈਂ ਅੱਜ ਵੀ ਕਹਿਣਾ ਵਾ।
ਮੈਨੂੰ ਨਹੀਂਗਾ ਪਤਾ, ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ।
ਖਹਿੜਾ ਤਾਂ ਨਹੀਂਗਾ ਉਹਨੇ ਹੁਣ ਮਾਤਾ ਛੱਡਣਾ। ਹੁਣ ਇੱਕ ਅੱਧਾ ਜੀ ਨਾ ਨਾਲ ਲੈ ਕੇ ਜਾਊਗੀ, ਐਦਾਂ ਨਹੀਂ ਜਾਂਦੀ ਇੱਥੋਂ ਹੁਣ, ਜਿਹੜੇ ਤੁਸੀਂ ਕੰਮ ਕੀਤੇ ਉਹਨਾਂ। ਪਰ ਫੋਨ ਦੀ ਸਮਝ ਨਹੀਂ ਆਈ, ਫੋਨ ਤੇ ਚੰਗਾ ਭਲਾ ਮੈਂ ਉੱਥੇ ਰੱਖਿਆ ਸੀ, ਫੋਟੋਆਂ ਵੇਖੀਆਂ ਵਾ, ਸਾਰਾ ਕੁਝ ਕੀਤਾ ਵਾ, ਮੁੜ ਕੇ ਕਿੱਥੇ ਚੱਲ ਜਾਣਾ ਸੀ? ਸੰਦੀਪ ਨੂੰ ਪੁੱਛਿਆ ਵਾ, ਉਹ ਕਹਿੰਦੀ ਮੈਂ ਨਹੀਂ ਅੰਦਰ ਗਈ। ਜੇ ਮਾਤਾ ਨੂੰ ਪੁੱਛਿਆ, ਇਹ ਕਹਿੰਦੀ ਮੈਂ ਨਹੀਂ ਅੰਦਰ ਗਈ। ਇਹਨਾਂ ਨੂੰ ਤਾਂ ਰੁਪਿੰਦਰ ਨੇ ਡਰਾਇਆ ਵਾ, ਅੰਦਰ ਇਹਨਾਂ ਕੀ ਜਾਣਾ ਵਾ। ਵੇਖਣਾ ਵਾ ਕੱਪੜੇ ਕੁਪੜੇ ਫੋਲ ਕੇ।
ਮੈਂ ਕਿਹਾ ਚੱਲ ਗਾਂਹ ਕਰ ਆਉਣਾ ਮਾਸਾ ਜਾ ਕੇ।
ਚਲੋ ਵਧੀਆ ਕੀਤਾ।
ਆਹ। ਮੈਂ ਕਿਹਾ ਠੀਕ ਹੈ ਫਿਰ, ਜਿੱਦਾਂ ਭੋਗ ਵੱਲੋਂ ਕਹਿਣ ਡੇ ਸੀ ਵੀ ਕੋਈ ਗੱਲਬਾਤ ਨਾ ਹੀ ਕਰਾਂਗੇ ਆਪਾਂ, ਹਨਾ।
ਜੋਬਨ, ਗੱਲ ਤੇ ਸਾਡੀ ਬਣਦੀ ਨਹੀਂ ਅਜੇ, ਜਿੰਨਾ ਚਿਰ ਸਾਨੂੰ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਂਦੀ ਫੇਰ ਹੀ ਗੱਲ ਕਰਾਂਗੇ। ਬਾਕੀ ਇਹ ਹੀ ਹੋ ਕਿ ਮੁੰਡੇ ਨੇ ਸਾਥ ਬੜਾ ਦਿੱਤਾ ਜੀ।
ਨਹੀਂ ਨਹੀਂ ਭਾਜੀ, ਇਹ ਤੇ ਗੱਲ ਬਿਲਕੁਲ ਪਿੱਠ ਵੀ ਸੁਣਦੀ ਉਹਦੀ, ਜਿੱਦਾਂ ਹੀ ਕਿਹਾ ਵਾ ਨਾ ਉਦਾਂ ਹੀ ਕਰਦਾ ਰਿਹਾ।
ਅਸੀਂ ਸ਼ੱਕ ਕਰਦੇ ਸੀ ਇੱਥੇ ਫਿਰ ਵੀ, ਪਰ ਫਿਰ ਵੀ ਮੁੰਡੇ ਨੇ ਸਾਡਾ ਬੜਾ ਸਾਥ ਦਿੱਤਾ, ਇਹਦਾ ਅਹਿਸਾਨ ਨਹੀਂ ਭੁੱਲਣਾ ਜੋਬਨ।
ਨਾ ਨਾ ਭਾਜੀ, ਕਿਤੇ ਕੱਲ ਨੂੰ ਇਹਨਾਂ ਨੂੰ ਲੋੜ ਹੋਵੇ ਨਾ ਤੇ ਜ਼ਰੂਰ ਪੁੱਜਾਂਗੇ ਮਗਰ, ਕੋਈ ਏਡੀ ਗੱਲ ਨਹੀਂ।
ਹਾਂ।
ਅਸਲ 'ਚ ਨਾ ਉਹਦੇ ਨਾਲ ਵੀ ਜਿੱਦਾਂ ਸਾਡੇ ਨਾਲ ਕੀਤਾ ਨਾ ਉਹਨਾਂ ਨੇ, ਉਹਦੇ ਨਾਲ ਵੀ ਉਦਾਂ ਹੀ ਕੀਤਾ। ਉਹਨੂੰ ਫਿਰ ਇਹ ਪੀੜ ਦਾ ਪਤਾ ਵੀ ਕਿੱਦਾਂ ਹੁੰਦਾ ਕਿਸੇ ਨਾਲ, ਉਹ ਤਾਂ ਕਰਕੇ ਚਾਹੁੰਦਾ ਵਾ ਵੀ ਸਜ਼ਾ ਮਿਲੇ ਇਹਨਾਂ ਨੂੰ ਵੱਧ ਤੋਂ ਵੱਧ।
ਪਤਾ ਜੇ ਉਦਣ ਇਹ ਉਹਨਾਂ ਨੂੰ ਨਾਲ ਲੈ ਕੇ ਨਾ ਨਾ ਜਾਂਦਾ ਤੇ ਫੇਰ ਅਸੀਂ ਕਿੱਥੋਂ ਫੋਨ ਕਿੱਥੋਂ ਲੈਣਾ ਸੀ ਅਸੀਂ?
ਫੇਰ ਕੰਮ ਹੋਣਾ ਹੀ ਨਹੀਂ, ਫੇਰ ਤਾਂ ਗਿਆ ਸੀ ਕੰਮ ਤਾਂ। ਹੁਣ ਬਸ ਇਹ ਵੱਡੀ ਗੱਲ ਵਾ ਕਿ ਭੋਗ ਸਹੀ ਸਹੀ ਲੰਘ ਜੇ ਤੇ ਪੋਸਟਮਾਰਟਮ ਦੀ ਰਿਪੋਰਟ ਆ ਜੇ, ਫੇਰ ਨਹੀਂ ਕੋਈ ਗੱਲ।
ਹੂੰ।
ਹਲੋ ਦੀਦੀ ਚਾਹ।
ਮੈਂ ਮੰਮੀ ਹੁਣ ਕਿੱਥੇ ਗਏ, ਲੱਭੇ ਨਹੀਂ ਕਿਤੇ?
ਮੰਮੀ ਗਏ ਮਾਸੀ ਕੋ।
ਅੱਛਾ ਠੀਕ, ਉੱਦਾਂ ਹੀ?
ਉਦਾਂ ਕੀ ਦੀਦੀ, ਤੁਹਾਨੂੰ ਪਤਾ ਘਰ ਜੀ ਤੇ ਲੱਗਦਾ ਨਹੀਂ ਆ, ਬਾਰ-ਬਾਰ ਰੁਪਿੰਦਰ ਵੱਲ ਖਿਆਲ ਕਰਦੇ ਆ। ਉੱਥੇ ਚੱਲ ਵਾਵਾ ਇਹ ਆ ਵੀ ਦੋਵੇਂ ਜਾਣੇ ਗੱਲਾਂ ਕਰ ਲੈਂਦੇ ਆ ਤੇ ਮਨ ਹੋਰ ਦਾ ਹੋਰ ਹੋ ਜਾਂਦਾ।
ਅੱਛਾ ਠੀਕ ਹੈ।
ਹੂੰ।
ਤੇ ਉਹ ਦਲਜੀਤ ਚਲ ਗਿਆ ਕਿ ਇੱਥੇ ਹੀ ਹੈ?
ਹਾਂਜੀ, ਚਲ ਗਿਆ ਵਾ ਦਲਜੀਤ।
ਤੇ ਉੱਦਾਂ ਹੀ ਆਇਆ ਸੀ, ਮੈਂ ਗੱਲ ਕੀ ਕਰਨੀ ਸੀ ਉਹਨੇ?
ਆਹੀ ਸਲਾਹ ਜੀ ਕਰਨੀ ਸੀ ਭੋਗ ਵੱਲੋਂ ਵੀ ਭੋਗ ਤੇ ਕਿੱਦਾਂ ਜਾਣਾ ਵਾ ਜਾਂ ਕੀ ਕਰਨਾ ਵਾ, ਤੇ ਉਹ ਸੱਦਿਆ ਸੀ ਇਹਨਾਂ ਨੇ।
ਅੱਛਾ। ਅੱਛਾ।
ਹਾਂਜੀ।
ਆਹੋ, ਤੁਹਾਨੂੰ ਵੀ ਫੋਨ ਕਰਨ ਡਏ ਸੀ ਉੱਦਣ ਲਵਲੀ ਦੇ ਮੰਮੀ ਡੈਡੀ।
ਆਹੋ।
ਤੇ ਪੁੱਛਣ ਡੇ ਭੋਗ ਵੱਲੋਂ ਹੀ ਵੀ ਆਇਓ ਤੇ ਜੋਬਨ ਹੁਣਾਂ ਨੂੰ ਕਹਿ ਦਿਓ।
ਆਹੋ, ਡੇ ਹੀ ਦੱਸਣ ਮੈਨੂੰ ਇਹ, ਤੇ ਜੇ ਫੋਨ ਕਰਨਾ ਸੀ ਤੇ ਸਾਨੂੰ ਵੀ ਸਿੱਧਾ ਕਰ ਲੈਂਦੇ।
ਆਹੋ ਤੇ ਉਹੀ ਤਾਂ ਗੱਲ ਹੈ ਨਾ, ਅੰਦਰੋਂ ਡਰੇ ਆ ਪੂਰਾ, ਤਾਂ ਕਰਕੇ ਤੁਹਾਨੂੰ ਫੋਨ ਨਹੀਂ ਕੀਤਾ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਬਹੁਤੀ ਫਿਕਰ ਕਰਿਓ। ਕੀ ਕਰਨਾ ਵਾ ਹੁਣ ਫਿਰ, ਜਿਹੜੀਆਂ ਸਿਰ ਪਈਆਂ ਉਹ ਨਿਭਾਉਣੀਆਂ ਤੇ ਹੈਗੀਆਂ ਹੀ ਆ। ਵੈਸੇ ਕਹਿੰਦੇ ਸੀ, ਕਹਿੰਦੇ ਜਿੱਦਾਂ ਅਸੀਂ ਚੌਥੇ ਦਾ ਕੰਮ ਨਿਬੇੜ ਲਿਆ ਵਾ ਨਾ ਚੁੱਪ ਚੁਪੀਤੇ, ਭੋਗ ਤੇ ਵੀ ਅਸੀਂ ਕੁਛ ਨਹੀਂ ਕਹਿਣਾ ਹੈਗਾ, ਬਾਅਦ ਚ ਵੇਖਾਂਗੇ ਵੀ ਇਹਨਾਂ ਦਾ ਕੀ ਹੱਲ ਕਰਨਾ।
ਹਾਂਜੀ। ਆਹੋ, ਉਹਨਾਂ ਨੂੰ ਹਜੇ ਤੱਕ ਨਾ ਫੋਨ ਦਾ ਪਤਾ ਨਹੀਂ ਗਾ ਲੱਗਾ, ਤੇ ਮੈਂ ਤਾਂ ਇਹੀ ਕਹਿੰਦੀ ਭੋਗ ਤੱਕ ਉਹਨਾਂ ਨੂੰ ਪਤਾ ਵੀ ਨਾ ਲੱਗੇ। ਜੇ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਨਾ, ਉਹਨਾਂ ਨੇ ਕੋਈ ਨਾ ਕੋਈ ਗੱਲਬਾਤ ਕਰ ਲੈਣੀ ਉੱਥੇ ਹੀ।
ਕੋਈ ਨਹੀਂ, ਉਹ ਤੇ ਉਹਨਾਂ ਦੀ ਜ਼ਿੰਮੇਵਾਰੀ ਆ ਨਾ। ਸਾਡੇ ਕੋਲ ਫੋਨ ਆਉਣਾ ਜ਼ਰੂਰੀ ਸੀ, ਸਾਡੇ ਕੋਲ ਆ ਗਿਆ ਵਾ, ਗੱਲਬਾਤ ਕਰਕੇ ਹੁਣ ਕੀ ਕਰ ਲੈਣਗੇ?
ਆਹੋ ਚਲੋ ਕੋਈ ਗੱਲ ਨਹੀਂ।
ਹਨਾ?
ਹੂੰ।
ਕੋਈ ਨਹੀਂ, ਤੁਸੀਂ ਫੜੋ ਚਾਹ।